ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਜਿਸ ਤਰ੍ਹਾਂ ਕਿ ਆਪਾਂ ਨਵੀਂ ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਤੇ ਪਿਛਲੇ ਦਿਨ ਇੱਕ ਪਬਲਿਕ ਨੋਟਿਸ ਜਾਰੀ ਹੋਇਆ ਸੀ ਕਿ ਉਨਾਹਠ ਚੁਰਾਨਵੇਂ ਈਟੀਟੀ ਕਾਡਰ ਨੂੰ ਪੰਦਰਾਂ ਅਤੇ ਸੋਲਾਂ ਫਰਵਰੀ ਨੂੰ ਸਟੇਸ਼ਨ ਚੋਇਸ ਕਰਵਾਈ ਜਾਣੀ ਹੈ, ਠੀਕ ਹੈ ਜੀ। ਤਾਂ ਪਰ ਉਹ ਤੁਹਾਡੀ ਜਾਣਕਾਰੀ ਹਿੱਤ ਦੱਸ ਦਈਏ, ਕਿਸੇ ਤਕਨੀਕੀ ਕਾਰਨਾਂ ਕਰਕੇ ਜਿਹੜਾ ਪੋਰਟਲ ਹੈ ਉਹ ਦੁਬਾਰਾ ਤੋਂ ਰੀਓਪਨ ਕੀਤਾ ਗਿਆ ਜੀ। ਤਾਂ ਕੀ ਹੈ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਉਨਾਹਠ ਚੁਰਾਨਵੇਂ ਅਸਾਮੀਆਂ ਨੂੰ ਭਰਨ ਲਈ ਜਿਹੜਾ ਉਹ ਵਿਗਿਆਪਨ ਦਿੱਤਾ ਗਿਆ ਸੀ, ਉਸ ਤੋਂ ਬਾਅਦ ਚਾਰ ਫਰਵਰੀ ਦੋ ਹਜ਼ਾਰ ਪੱਚੀ ਨੂੰ ਵਿਭਾਗ ਦੀ ਵੈਬਸਾਈਟ 'ਤੇ ਜਿਹੜੀ ਰੀਕਾਸਟ ਲਿਸਟ ਸੀ ਉਹ ਅਪਲੋਡ ਕਰ ਦਿੱਤੀ ਗਈ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੂੰ ਗਿਆਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਇੱਕ ਪਬਲਿਕ ਨੋਟਿਸ ਜਾਰੀ ਕੀਤਾ ਗਿਆ ਸੀ, ਜਿਹਦੇ ਵਿੱਚ ਇਹ ਕਿਹਾ ਗਿਆ ਸੀ ਕਿ ਪੰਦਰਾਂ ਅਤੇ ਸੋਲਾਂ ਫਰਵਰੀ ਨੂੰ ਜਿਹੜਾ ਹੈਗਾ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਜਿਹੜਾ ਆਨਲਾਈਨ ਸਟੇਸ਼ਨ ਚੁਆਇਸ ਕਰਵਾਈ ਜਾਊਗੀ, ਠੀਕ ਹੈ ਜੀ। ਤਾਂ ਕਾਫੀ ਸਾਰੇ ਜਿਹੜੇ ਉਨਾਹਠ ਚੁਰਾਨਵੇਂ ਕੈਂਡੀਡੇਟ ਸੀ, ਉਹਨਾਂ ਨੇ ਕੁਛ ਕੁ ਸਟੇਸ਼ਨ ਫਿਲ ਹੋ ਵੀ ਗਏ ਸੀ, ਕਈਆਂ ਤੋਂ ਮਤਲਬ ਉਹ ਫਿਲ ਨਹੀਂ ਹੋਏ, ਠੀਕ ਹੈ ਜੀ। ਬਹੁਤ ਸਾਰੇ ਦੋਸਤਾਂ ਮਿੱਤਰਾਂ ਦੇ ਮੈਸੇਜ ਆਏ ਸੀ, ਕਿਉਂਕਿ ਆਪਾਂ ਵੀਡੀਓ ਪਾਈ ਸੀ ਕਿ ਉਹ ਜਿਹੜਾ ਪੋਰਟਲ ਓਪਨ ਹੀ ਨਹੀਂ ਹੋ ਰਿਹਾ, ਠੀਕ ਹੈ ਜੀ। ਤਾਂ ਉਹ ਕਿਸੇ ਤਕਨੀਕੀ ਕਾਰਨਾਂ ਕਰਕੇ ਜਿਹੜਾ ਪੋਰਟਲ ਨਹੀਂ ਸੀ ਓਪਨ ਹੋ ਰਿਹਾ, ਜਿਹਦੇ ਕਰਕੇ ਸਾਥੀ ਅਧਿਆਪਕ ਘਬਰਾਓ ਨਾ, ਠੀਕ ਹੈ ਜੀ, ਕਿਉਂਕਿ ਹੁਣ ਜਿਹੜਾ ਹੈਗਾ ਸਿੱਖਿਆ ਵਿਭਾਗ ਵੱਲੋਂ ਇੱਕ ਨਵਾਂ ਨੋਟਿਸ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ। ਉਹ ਕੀ ਹੈ ਜੀ? ਪਬਲਿਕ ਨੋਟਿਸ ਜਿਹੜਾ ਜਾਰੀ ਹੋਇਆ ਜੀ, ਤਕਨੀਕੀ ਕਾਰਨਾਂ ਹੋਣ ਕਰਕੇ ਜਿਹੜਾ ਪੋਰਟਲ ਨਹੀਂ ਚਾਲੂ ਹੋਇਆ ਸੀ, ਜਿਹਦੇ ਕਰਕੇ ਹੁਣ ਮਿਤੀ ਵੀਹ ਫਰਵਰੀ ਸ਼ਾਮ ਦੇ ਪੰਜ ਵਜੇ ਤੱਕ ਜਿਹੜਾ ਪੋਰਟਲ 'ਚ ਉਹ ਵਾਧਾ ਕੀਤਾ ਗਿਆ। ਤਾਂ ਹੁਣ ਤੁਸੀਂ ਮਤਲਬ ਬਿਨਾਂ ਕਿਸੇ ਡਰ ਦੇ, ਬਿਨਾਂ ਕਿਸੇ ਟੈਨਸ਼ਨ ਦੇ ਵੀਹ ਫਰਵਰੀ ਤੱਕ ਜਿਹੜਾ ਆਪਣਾ ਸਟੇਸ਼ਨ ਚੁਆਇਸ ਕਰ ਸਕਦੇ ਹੋ, ਠੀਕ ਹੈ ਜੀ। ਜਿਹਦੇ ਵਿੱਚ ਤੁਸੀਂ ਅਨਲਿਮਟਿਡ ਚਾਹੇ ਦਸ, ਵੀਹ, ਪੰਜਾਹ, ਸੌ, ਈਵਨ ਕਿ ਤੁਸੀਂ ਜਿੰਨੇ ਤੁਹਾਨੂੰ ਲੱਗਦਾ ਵੀ ਹੈ ਨਾ ਸਟੇਸ਼ਨ ਚੁਆਇਸ ਤੁਹਾਡੇ ਹੋ ਰਹੇ ਆ, ਚਾਹੇ ਤੁਸੀਂ ਸਾਰੇ ਫਿਲ ਕਰ ਸਕਦੇ ਹੋ। ਤਾਂ ਵੀਹ ਤਰੀਕ ਤੱਕ ਦਾ ਜਿਹੜਾ ਸਮਾਂ ਉਹ ਤੁਹਾਡੇ ਲਈ ਜਿਹੜਾ ਵਧਾ ਦਿੱਤਾ ਗਿਆ ਉਨਾਹਠ ਚੁਰਾਨਵੇਂ ਕੈਂਡੀਡੇਟਸ ਲਈ। ਕਿਰਪਾ ਕਰਕੇ ਇਹ ਵੀਡੀਓ ਨੂੰ ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਓ, ਕਿਉਂਕਿ ਹੋ ਸਕਦਾ ਹੈ ਕਈਆਂ ਵੱਲੋਂ ਇਹ ਪੋਰਟਲ ਓਪਨ ਹੀ ਨਾ ਹੋਇਆ ਹੋਵੇ, ਠੀਕ ਹੈ ਜੀ। ਤਾਂ ਉਹ ਦੋਸਤ ਮਿੱਤਰ ਇਹ ਸੋਚ ਰਹੇ ਹੋਣਗੇ ਸ਼ਾਇਦ ਹੁਣ ਪਤਾ ਨਹੀਂ ਸਾਨੂੰ ਜੁਆਇਨ ਕਰਾਉਣਗੇ ਜਾਂ ਨਹੀਂ ਹੋਣਗੇ, ਹੈ ਨਾ। ਤਾਂ ਉਹਨਾਂ ਨੂੰ ਵੀਡੀਓ ਜ਼ਰੂਰ ਸਾਂਝੀ ਕਰਿਓ, ਕਿਉਂਕਿ ਜਿਹੜਾ ਵੀਹ ਫਰਵਰੀ ਤੱਕ ਜਿਹੜਾ ਉਹ ਪੋਰਟਲ ਜਿਹੜਾ ਸਟੇਸ਼ਨ ਚੋਇਸ ਵਾਲਾ ਉਹ ਓਪਨ ਰਹੂਗਾ। ਸੋ ਜਲਦ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।